ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਣੀ ਟੀਮ ਨੂੰ ਕੁਝ ਪਰਿਵਾਰਾਂ ਦਾ ਪਤਾ ਲੱਗਾ ਸੀ ਤੇ ਆਪਣੀ ਟੀਮ ਵੱਲੋਂ ਜੋ ਆਪਾਂ ਨੂੰ ਸੇਵਾ ਵਜੋਂ ਸੰਗਤਾਂ ਨੇ ਕੱਪੜੇ ਭੇਜੇ ਸੀ ਲੋੜਵੰਦ ਪਰਿਵਾਰਾਂ ਦੇ ਲਈ, ਤੇ ਉਹ ਅੱਜ ਆਪਣੀ ਟੀਮ ਨੂੰ ਲੈ ਕਰਕੇ ਚੱਲ ਕੇ ਤੇ ਕੁਝ ਤਕਰੀਬਨ ਪੰਦਰਾਂ ਤੋਂ ਵੀਹ ਘਰ ਹੋਣੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾ ਕੇ ਲੋੜਵੰਦ ਪਰਿਵਾਰਾਂ ਨੂੰ ਆਪਣੀ ਟੀਮ ਵੱਲੋਂ ਜਿਹੜੇ ਅਸੀਂ ਕੱਪੜੇ ਭੇਜੇ ਗਏ। ਤੇ ਅਸੀਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਸੰਗਤ ਸਾਡਾ ਸਾਥ ਦਿੰਦੀ ਰਹੇ ਤੇ ਤੁਹਾਡੇ ਨਾਲ ਹਰ ਇੱਕ ਗੱਲ ਅਸੀਂ ਸੰਗਤ ਦੀ ਲੋੜਵੰਦ ਪਰਿਵਾਰਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਤੁਹਾਡੀ ਆਪ ਦੀ ਟੀਮ ਬਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜੋ ਦਾਸ Ranjitsingh ਆਪਣੇ ਸੰਗਤਾਂ ਦੇ ਨਾਲ ਰਲ ਕੇ ਇਹ ਸਾਰਾ ਸੰਭਾਲ ਰਹੇ ਨੇ, ਤੇ ਅਸੀਂ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਨਾਲ ਸਾਥ ਦੇਣ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹਿਣ ਤੇ ਅੱਗੇ ਵੀ ਅਸੀਂ ਸੰਗਤਾਂ ਦੇ ਨਾਲ ਰਲ ਕੇ ਸੇਵਾ ਕਰਦੇ ਰਹੀਏ। ਤੇ ਦੱਸ ਦਈਏ ਹੋਰ ਵੀ ਸਾਡੇ ਕੋਲ ਕਾਫੀ ਪਰਿਵਾਰਾਂ ਦੀਆਂ ਸੇਵਾਵਾਂ ਹਜੇ ਪੈਂਡਿੰਗ ਪਈਆਂ ਵਾ, ਤੇ ਚਲੋ ਜਿੰਨਾ ਵੀ ਸਾਡੇ ਕੋਲ ਸੰਗਤ ਸਾਨੂੰ ਭੇਜਦੀ ਆ ਸੇਵਾ, ਤੇ ਉਹ ਅਸੀਂ ਨਾਲ ਦੀ ਨਾਲ ਹੀ ਸੰਗਤ ਵਿੱਚ ਅਸੀਂ ਸਾਰਾ ਕੁਝ ਲਾ ਦਿੰਦੇ ਹਾਂ। ਤੇ ਅਸੀਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਜਿੰਨੀ ਸਾਡੇ ਕੋਲ ਸੇਵਾ ਹੁੰਦੀ ਆ ਅਸੀਂ ਆਪਣੀ ਟੀਮ ਵੱਲੋਂ ਕਰ ਦਿੰਦੇ ਹਾਂ। ਤੇ ਅਸੀਂ ਸਿਰਫ ਪਰਿਵਾਰ ਦੀ, ਲੋੜਵੰਦ ਪਰਿਵਾਰਾਂ ਦੀ ਪੁੱਛ ਪੜਤਾਲ ਕਰਕੇ ਫਿਰ ਹੀ ਸੇਵਾ ਕਰਦੇ ਹਾਂ। ਤੇ ਜਿਸ ਪਰਿਵਾਰ ਨੂੰ ਲੋੜ ਹੁੰਦੀ ਆ ਉਸ ਪਰਿਵਾਰ ਤੱਕ ਹੀ ਸਾਡੇ ਸਾਡੇ ਵੱਲੋਂ ਇਹ ਚੀਜ਼ਾਂ ਸਾਰੀਆਂ ਪਹੁੰਚਾਈਆਂ ਜਾਂਦੀਆਂ ਵਾ। ਤੇ ਇਸੇ ਤਰ੍ਹਾਂ ਹੀ ਇਹ ਸਾਰੇ ਜਿੰਨੇ ਵੀ ਪਰਿਵਾਰਾਂ 'ਚ ਕੱਪੜੇ ਵੰਡੇ ਗਏ ਆ, ਇਹ ਸਾਰੇ ਹੀ ਹੜ੍ਹ ਪੀੜਤ ਪਰਿਵਾਰ ਆ। ਤੇ ਹੜ੍ਹ ਆਉਣ ਕਾਰਨ ਇਹਨਾਂ ਪਰਿਵਾਰਾਂ ਦੇ ਕਾਫੀ ਕੁਝ ਨੁਕਸਾਨ ਹੋਇਆ, ਜਿੰਨਾ ਸਾਡੇ ਕੋਲੋਂ ਜੋ ਅਸੀਂ ਹੁਣ ਹੁਣ ਤੱਕ ਦੇ ਰਹੇ ਹਾਂ ਪਰਿਵਾਰਾਂ ਨੂੰ, ਇਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਭੇਜ ਰਹੇ ਹਾਂ। ਤੇ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣ ਜੀ, ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।